ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਸਾਡੀ ਯਾਤਰਾ ਚੱਲਦੀ ਆ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਕਵਰ ਕਰਦੇ ਆਉਂਦੇ ਹਾਂ। ਇਸ ਮਾਰਗ ਰਾਹੀਂ ਕਾਫੀ ਅਸੀਂ ਰੁੱਖ ਬੂਟੇ ਕਵਰ ਕਰ ਚੁੱਕੇ ਹਾਂ ਤੇ ਅਸੀਂ ਜਿਹੜੀ ਸਾਡੀ ਯਾਤਰਾ ਹੈਗੀ ਹੈ ਜਿਹੜੀ ਅੱਜ ਮੋਗਾ ਜ਼ਿਲ੍ਹੇ ਦੇ ਪਿੰਡ ਬਾਂਦਰ ਵਿੱਚ ਪਹੁੰਚ ਚੁੱਕੀ ਆ। ਇਸ ਯਾਤਰਾ ਦੌਰਾਨ ਇਸ ਪਿੰਡ ਵਿੱਚ ਸਾਨੂੰ ਇਹ ਵਨ ਤੇ ਜਿਹੜੇ ਜੰਡ ਦੇ ਬਹੁਤ ਪੁਰਾਤਨ ਰੁੱਖ ਸੀ, ਉਹ ਮਿਲੇ ਹੈਗੇ ਗੁਰੂ ਪਾਤਸ਼ਾਹ ਦੇ ਟਾਈਮ ਤੇ। ਗੁਰੂ ਪਾਤਸ਼ਾਹ ਨੇ ਉਹਨਾਂ ਦੇ ਥੱਲੇ ਆਰਾਮ ਕੀਤਾ ਬੈਠ ਕੇ। ਤਾਂ ਉਸ ਤੋਂ ਬਾਅਦ ਇਸ ਸਥਾਨ ਦੇ ਉੱਤੇ ਤਿੰਨ ਸਾਨੂੰ ਫਰਮਾਹ ਦੇ ਰੁੱਖ ਦਿਖੇ। ਜਿਵੇਂ ਸਾਨੂੰ ਗੁਰੂ ਕੀ ਢਾਬ ਪਿੰਡ ਆ ਫਰੀਦਕੋਟ ਵਿੱਚ, ਉੱਥੇ ਸਾਨੂੰ ਸਰੀਂਹ ਦਾ ਪਹਿਲੀ ਵਾਰ ਜ਼ਿਕਰ ਮਿਲਿਆ। ਤਾਂ ਹੁਣ ਇਸ ਗੁਰਦੁਆਰਾ ਸਾਹਿਬ ਜਦੋਂ ਪਹੁੰਚੇ ਹੈਗੇ ਆ, ਇੱਥੇ ਸਾਨੂੰ ਮਤਲਬ ਕਿ ਤਿੰਨ ਫਰਮਾਹ ਦੇ ਬਹੁਤ ਹੀ ਪੁਰਾਤਨ ਰੁੱਖ ਦਿਖ ਰਹੇ ਆ। ਇਹ ਵੀ ਪਹਿਲੀ ਵਾਰ ਅਸੀਂ ਇਸ ਗੁਰੂ ਘਰ 'ਚ ਦੇਖਿਆ, ਕਿਉਂਕਿ ਫਰਮਾਹ ਵੀ ਪੰਜਾਬ ਦਾ ਬਿਲਕੁਲ ਲੁਪਤ ਹੋਣ ਤੇ ਕਗਾਰ ਤੇ, ਜਿਸ ਤਰ੍ਹਾਂ ਰੋਹੀੜਾ ਸਾਡਾ ਜਮਾਂ ਲੁਪਤ ਹੋਣ ਦੇ ਕਗਾਰ ਤੇ, ਇਸੇ ਤਰ੍ਹਾਂ ਹੀ ਫਰਮਾਹ ਵੀ ਹੈ, ਬਿਲਕੁਲ ਟਾਮੀ ਟਿੱਲੀ ਦਿਖਦੀ ਹੈ। ਇਹ ਜਿਹੜੀ ਫਰਮਾਹ ਹੈਗੀ ਹੈ, ਜੋ ਦੱਸਣਾ ਚਾਹਾਂਗੇ, ਇਹ ਬਿਲਕੁਲ ਹੀ ਡਰਾਈ ਇਲਾਕੇ ਦਾ ਮਤਲਬ ਕਹਿਣ ਦਾ ਰੁੱਖ ਹੈਗਾ। ਇਹ ਰਾਜਸਥਾਨ ਹੋਇਆ, ਗੁਜਰਾਤ ਦੇ ਜਿੰਨੇ ਵੀ ਡਰਾਈ ਬੈਲਟ ਆ ਉੱਥੇ ਮਿਲਦਾ, ਪੰਜਾਬ ਹਰਿਆਣਾ ਜਿਹੜੇ ਸਾਡੇ ਮਾਨਸਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਦੇ ਇਲਾਕੇ ਜਿਹੜੇ ਡਰਾਈ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਜਿਹੜੇ ਟਿੱਬਿਆਂ ਦਾ ਇਲਾਕਾ ਹੁੰਦਾ ਸੀ, ਸਾਰੇ ਉੱਥੇ ਫਰਮਾਹ ਮਿਲਦੀਆਂ ਸੀਗੀਆਂ। ਪਰ ਹੁਣ ਜਿਹੜਾ ਤਰਾਸਦੀ ਇਹ ਫਰਮਾਹ ਵੱਡੇ ਸਕੇਲ ਤੇ ਸਾਡੇ ਪੰਜਾਬ ਵਿੱਚੋਂ ਕੱਢੀ ਗਈ। ਟਾਮੀ ਟਿੱਲ ਰੁੱਖ ਜਿਵੇਂ ਆਹ ਤਿੰਨ ਰੁੱਖ ਸਾਨੂੰ ਇਸ ਗੁਰੂ ਘਰ 'ਚ ਦਿਖ ਰਿਹਾ, ਬਹੁਤ ਵੱਡੇ ਤੇ ਪੁਰਾਤਨ ਰੁੱਖ ਦਿਖ ਰਿਹਾ, ਤਾਂ ਇਹ ਸਾਨੂੰ ਇੱਥੇ ਦਿਖ ਰਹੇ ਆ। ਤੇ ਹੌਲੀ ਹੌਲੀ ਜਿਹੜੇ ਸਾਡੇ ਪੰਜਾਬ ਦੇ ਇਲਾਕੇ ਹੈਗੇ ਆ, ਇਹਨਾਂ ਚੋਂ ਕੱਢੀਆਂ ਗਈਆਂ ਫਰਮਾਹ ਨੂੰ। ਤਾਂ ਇਹ ਦੱਸਣਾ ਚਾਹਾਂਗੇ ਖੁਸ਼ਕ ਇਲਾਕੇ ਹੋਣਗੇ, ਇਹ ਜਿਹੜਾ ਸਾਲਟ ਨੂੰ ਜਿਹੜਾ ਸਲਾਈਨ ਸੋਇਲ ਹੈਗੇ, ਜਿੰਨੀ ਵੀ ਸਾਡੀ ਫਾਜ਼ਿਲਕਾ ਇਲਾਕਾ ਹੈਗਾ ਉਹਦੇ ਵਿੱਚ ਵੀ ਹੋ ਸਕਦਾ ਮਤਲਬ ਰੁੱਖ ਜਿਹੜਾ ਹੈਗਾ, ਕਿਉਂਕਿ ਇਹ ਖਾਰੀਆਂ ਜ਼ਮੀਨਾਂ 'ਚ ਹੋਣ ਵਾਲਾ ਰੁੱਖ ਬੋਲਦੇ ਆ ਮਤਲਬ। ਤੇ ਜਿਹੜਾ ਬਿਨਾਂ ਪੱਤੇ ਹੋਣ ਦਾ ਭੁਲੇਖਾ ਵੀ ਰੁੱਖ ਪਾਉਂਦਾ ਹੈਗਾ। ਇਸ ਨੂੰ ਕਈ ਵਾਰ ਲੋਕ ਕਨਫਿਊਜ਼ ਕਰਦੇ ਕੈਜ਼ੂਰੀਨਾ ਨਾਲ ਤੇ ਚੀਲ ਨਾਲ ਕੰਪੇਅਰ ਕਰਦੇ ਆ ਮਤਲਬ, ਪਰ ਇਹ ਜਿਹੜਾ ਪੰਜਾਬ ਦਾ ਵਿਰਾਸਤੀ ਰੁੱਖ ਹੈ, ਕੈਜ਼ੂਰੀਨਾ ਚੀਲ ਨਹੀਂ ਹੈਗੀ ਮਤਲਬ। ਤਾਂ ਇਸ ਤੋਂ ਇਲਾਵਾ ਜਿਹੜਾ ਰੁੱਖ ਹੈਗਾ ਇਹਨੂੰ ਖੱਗਲ ਬੋਲਦੇ ਆ ਪਾਕਿਸਤਾਨ ਵਿੱਚ, ਤੇ ਅਸੀਂ ਇਹਨੂੰ ਫਰਮਾਹ ਬੋਲਦੇ ਨੇ ਪੰਜਾਬ 'ਚ। Tamarix aphylla ਇਹਦਾ ਮਤਲਬ ਕਹਿੰਦਾ Scientific Name ਆ। ਤਾਂ ਇਹ ਜਿਹੜੇ ਰੁੱਖ ਪੰਜਾਬ ਜਿੱਥੇ ਵੀ ਬਚੇ ਹੈਗੇ ਆ, ਇਹ ਪੁਰਾਣੇ ਮਤਲਬ ਕਹਿੰਦਾ ਕਈ ਵਾਰ ਸਾਨੂੰ ਫਰੀਦਕੋਟ ਜਦੋਂ ਅਸੀਂ ਐਂਟਰ ਕੀਤੇ ਭਗਤਾ ਭਾਈ ਤੋਂ ਜੈਤੋ ਵੱਲ, ਉੱਥੇ ਵੀ ਸਾਨੂੰ ਰੋਡ ਸਾਈਡ ਤੇ ਮਿਲੇ ਵੱਡੇ ਦਰਖਤ। ਤਾਂ ਸਾਨੂੰ ਇਹ ਜਿਹੜੇ ਪੁਰਾਤਨ ਰੁੱਖ ਪੰਜਾਬ ਦੇ ਹੈਗੇ ਸਾਨੂੰ ਸਾਂਭਣ ਦੀ ਲੋੜ ਆ, ਕਿਉਂਕਿ ਇਹ ਜਿਹੜੇ ਰੁੱਖ ਹੈਗੇ ਆ ਜਿੰਨੀਆਂ ਵੀ ਸਾਡੀ ਖਾਰੀਆਂ ਜ਼ਮੀਨਾਂ, ਫਾਜ਼ਿਲਕਾ ਹੋਇਆ, ਮੁਕਤਸਰ ਸਾਹਿਬ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਆਰਾਮ ਨਾਲ ਲੱਗ ਸਕਦੇ ਆ। ਸਾਡੀ ਜਿਹੜੀ ਨਰਸਰੀ ਵਿੱਚ ਪੰਜਾਬ ਵਿੱਚ ਇਹਨੂੰ ਅਸੀਂ ਕਲਮਾਂ ਤੋਂ ਬੜੇ ਆਰਾਮ ਨਾਲ ਤਿਆਰ ਹੋ ਜਾਂਦੇ ਫਰਮਾਹ। ਤਾਂ ਇਹ ਇੱਕ ਬੜਾ ਟਿਪ ਹੈਗਾ ਕਿ ਜਦੋਂ ਵੀ ਨਰਸਰੀ ਕਿਸੇ ਨੇ ਵਿਰਾਸਤੀ ਰੁੱਖ ਤਿਆਰ ਕਰਨੇ ਆ, ਇਹਨੂੰ ਕਲਮਾਂ ਤੋਂ ਤਿਆਰ ਕਰ ਸਕਦੇ ਆ। ਅਸੀਂ ਇਹਨੂੰ ਵੱਡੇ ਸਕੇਲ ਤੇ ਹੁਣ ਮਤਲਬ ਪਿਛਲੇ ਸਮੇਂ ਤੋਂ ਵੀ ਲਾਉਂਦੇ ਆ ਰਹੇ ਹਾਂ, ਇਹਨੂੰ ਪੰਜਾਬ ਵਿੱਚ ਅਸੀਂ ਆਮ ਕੀਤਾ ਮਤਲਬ ਲਾਸਟ 3-4 ਸਾਲ ਤੋਂ। ਪਰ ਇਸ ਸਾਲ ਸਾਡਾ ਜਿਹੜਾ ਹੈਗਾ ਤਰੀਕਾ ਹੈਗਾ ਤਾਂ ਇਹਨੂੰ ਲਾਉਣ ਦਾ ਕਲਮਾਂ ਤੋਂ, ਤੇ ਅਸੀਂ ਤਕਰੀਬਨ 50,000 ਬੂਟੇ ਮਤਲਬ ਕਹਿੰਦੇ ਇਸ ਵਾਰ ਇਹ ਤਿਆਰ ਕਰਕੇ ਨਰਸਰੀ ਪੰਜਾਬ ਦੀ ਜ਼ਮੀਨਾਂ 'ਚ ਲਾਉਣੇ ਹੈਗੇ ਆ। ਤਾਂ ਬੇਨਤੀ ਇਹੀ ਪ੍ਰਵਾਨ ਕਰਿਓ ਵੀ ਜਿੱਥੇ ਵੀ ਰੁੱਖ ਬਚੇ ਹੋਏ ਆ ਫਰਮਾਹ ਦੇ, ਉਹਨੂੰ ਆਪਾਂ ਇਹਨੂੰ ਵਿਰਾਸਤੀ ਰੁੱਖ ਸਮਝ ਕੇ, ਲੁਪਤ ਹੋਣ ਤੇ ਕਗਾਰ ਹੋਣ ਵਾਲੇ ਰੁੱਖ ਸਮਝ ਕੇ ਆਪਾਂ ਉਹਨੂੰ ਬਚਾ ਲਈਏ। ਤੇ ਬਾਕੀ ਨਵੇਂ ਸਿਰੇ ਤੋਂ ਜਿਹੜੀ ਫਰਮਾਹ ਹੈਗੀ ਅਸੀਂ ਤਿਆਰ ਕਰ ਰਹੇ ਹਾਂ ਨਰਸਰੀ 'ਚ ਪੰਜਾਬ ਦੀ ਵਿੱਚ, ਜਿਹੜੇ ਸਾਡੇ ਲੰਗ ਪਿੰਡ ਨਰਸਰੀ, ਮਾਸਟਰਸ, ਹੋਰ ਵੀ ਬਠਿੰਡਾ ਹੈਗੇ ਨਰਸਰੀ, ਕਈ ਜਗ੍ਹਾ ਤੇ ਹੈਗੀਆਂ।
ਉੱਥੋਂ ਤਿਆਰ ਕਰਕੇ ਅਸੀਂ ਪੰਜਾਬ ਦੀ ਜੰਗਲਾਂ ਦੇ ਵਿੱਚ ਵੀ ਲਾ ਰਹੇ ਹਾਂ। ਹੁਣ ਜੰਗਲਾਂ ਦਾ ਵੀ ਦੇਖੋ, ਕਈ ਲੋਕ ਜੰਗਲਾਂ ਨੂੰ ਹੋਰ ਸਮਝਦੇ ਆ, ਤਾਂ ਪਰ ਜੰਗਲ ਪੰਛੀਆਂ ਦੇ ਰੈਣ ਬਸੇਰੇ ਆ। ਮਤਲਬ ਸਮਝਣਾ ਪੈਣਾ, ਜਿਹੜੇ ਕਈ ਲੋਕ ਕਹਿੰਦੇ ਆ ਵੀ ਇਹ ਜੰਗਲ ਇੱਕ ਫੈਸ਼ਨ ਬਣ ਚੁੱਕਿਆ ਅੱਜ ਕੱਲ੍ਹ, ਉਹ ਫੈਸ਼ਨ ਨਹੀਂ ਹੈਗੇ ਜੰਗਲ, ਉਹ ਪੰਛੀਆਂ ਦੇ ਰੈਣ ਬਸੇਰੇ, ਕਿਉਂਕਿ ਅਸੀਂ ਮਤਲਬ ਕਹਿਣ ਦਾ ਉਹਨਾਂ ਨੂੰ ਰੈਣ ਬਸੇਰਿਆਂ ਜਿਹੜੇ ਸਾਡੇ ਪੰਛੀ ਦੇ ਬਣਾਏ, ਅਸੀਂ ਉਹਨੂੰ ਜਗ੍ਹਾ ਨਹੀਂ ਛੱਡੀ, ਮਤਲਬ ਕਹਿਣ ਦਾ ਪੰਛੀਆਂ ਰਹਿਣ ਲਈ। ਇਸ ਲਈ ਇਹਨੂੰ ਫੈਸ਼ਨ ਨਾ ਸਮਝ ਕੇ ਆਪਾਂ ਇਹਨੂੰ ਪੰਛੀਆਂ ਦੇ ਰੈਣ ਬਸੇਰੇ ਸਮਝੀਏ। ਤਾਂ ਆਪਾਂ ਪੰਜਾਬ ਦੇ ਵਿੱਚ ਜਿਹੜੇ ਜੰਗਲਾਂ ਨੂੰ ਜਿਹੜਾ ਲਾਉਣ ਦਾ ਜਿਹੜਾ ਸਾਡੇ ਵੱਲੋਂ ਇੱਕ ਕਾਰਜ ਵਿੱਢਿਆ ਜਾ ਰਿਹਾ, ਉਹ ਪੰਛੀਆਂ ਦੇ ਰੈਣ ਬਸੇਰੇ ਆ। ਮਤਲਬ ਕਹਿਣ ਦਾ ਇਹ ਲੋਕਾਂ ਨੂੰ ਸਮਝਣਾ ਪੈਣਾ ਹੈਗਾ ਉਹ ਕੀ ਚੀਜ਼ ਹੈਗਾ ਜੰਗਲ। ਤੇ ਸਾਡੀ ਬਾਇਓਡਾਇਵਰਸਿਟੀ, ਸਾਡੇ ਉੱਤੇ ਸਾਡੇ ਜਰਮਪਲਾਜ਼ਮ ਕੰਜ਼ਰਵੇਸ਼ਨ ਬੈਂਕ ਆ ਉਹ, ਮਤਲਬ ਉਹ ਸਾਡੇ ਉਹਨਾਂ ਬੈਂਕਾਂ ਵਿੱਚ ਸਾਰੇ ਰੁੱਖ ਜਾ ਰਹੇ ਆ। ਕਈ ਲੋਕ ਇਹਨੂੰ ਨਹੀਂ ਸਮਝ ਰਹੇ, ਤਾਂ ਇਹਨੂੰ ਸਮਝਣ ਦੀ ਲੋੜ ਹੈਗੀ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ। ਸਾਡੀਆਂ ਨਰਸਰੀਆਂ 'ਚੋਂ ਇਹ ਫ੍ਰੀ ਆਫ ਕਾਸਟ ਆ, ਬਿਲਕੁਲ ਫ੍ਰੀ ਬੂਟੇ, ਪ੍ਰੋਟੋਕੋਲ ਸਟੇਬਲਿਸ਼ ਆ ਸਾਰੇ ਇਹਨਾਂ ਦੇ। ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਵਿੱਚ ਲਾਉਣ ਲਈ ਸੇਵਾ 'ਚ ਲਗਾਤਾਰ ਲੱਗੇ ਹੋਏ ਆ। ਸਾਡੇ ਤੋਂ ਕੋਈ ਵੀ ਮਤਲਬ ਕਹਿੰਦਾ ਪੰਜਾਬ ਦੀ ਪੰਚਾਇਤ ਹੋਈ, ਕਿਸਾਨ ਭਰਾ ਹੋ ਗਏ, ਫ੍ਰੀ ਆਫ ਕੋਸਟ ਆ ਬੂਟਾ ਲਿਆ ਵੀ ਸਕਦੇ ਆ ਤੇ ਸਾਡੇ ਵੱਲੋਂ ਜੰਗਲ ਲਵਾਉਣਾ ਅਸੀਂ ਉੱਥੇ ਪਹੁੰਚਾ ਵੀ ਦਿੰਦੇ ਆ। ਮਤਲਬ ਕਹਿੰਦਾ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ। ਪੰਜਾਬ ਦੀ ਧਰਤੀ ਨੂੰ ਇਹਨਾਂ ਵਿਰਾਸਤੀ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਲਾ ਕੇ ਅਸੀਂ ਮੁੜ ਸੁਰਜੀਤ ਕਰੀਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।